ਲਓ ਜੀ, ਐਸਐਸਪੀ ਬਠਿੰਡਾ ਸਾਹਿਬ ਬੋਲਿੰਗ ਕਰਵਾ ਰਹੇ ਨੇ ਤੇ ਬੋਲਿੰਗ ਕਰਵਾਤੀ ਤੇ ਇੱਧਰ ADGP ਸਾਹਿਬ ਨੇ ਸ਼ਾਟ ਮਾਰਿਆ ਬਹੁਤ ਸੋਹਣਾ, ਦੂਰ ਤੱਕ ਗਈ ਹੈ ਬਾਲ। ਤੇ ਹੁਣ ਐਸਐਸਪੀ ਸਾਹਿਬ ਬੈਟਿੰਗ ਤੇ ਆ ਗਏ ਤੇ ਬੈਟਿੰਗ ਲਈ ਤਿਆਰ ਨੇ। ਇੱਧਰੋਂ ਬਾਲ ਆ ਰਹੀ ਹੈ ਤੇ ਇੱਧਰ ਆ ਲਓ ਜੀ, ਬਹੁਤ ਸੁੰਦਰ ਟਿਪ ਕਰਤਾ ਬਾਲ ਨੂੰ। ਸਤਿ ਸ਼੍ਰੀ ਅਕਾਲ ਦੋਸਤੋ, ਅਸਲ ਦੇ ਵਿੱਚ ਇਹ ਬਠਿੰਡਾ ਦੇ ਪੁਲਿਸ ਲਾਈਨ ਗਰਾਊਂਡ ਦੀਆਂ ਤਸਵੀਰਾਂ ਨੇ, ਜਿੱਥੇ ਕਿ ਬਠਿੰਡਾ ਪੁਲਿਸ ਵੱਲੋਂ ਨਸ਼ੇ ਦੇ ਖਿਲਾਫ ਇੱਕ ਬਹੁਤ ਅਲੱਗ ਤਰੀਕੇ ਨਾਲ ਇੱਕ ਮੁਹਿੰਮ ਚਲਾਈ ਗਈ ਹੈ। ਐਂਟੀ ਡਰੱਗ ਕ੍ਰਿਕਟ ਲੀਗ ਇਹ ਇਵੈਂਟ ਕਰਾਇਆ ਗਿਆ। ਇਹਦੇ ਵਿੱਚ ਤੁਹਾਨੂੰ ਦੱਸ ਦਈਏ, ਬਠਿੰਡਾ ਤੇ ਆਸੇ-ਪਾਸੇ ਦੇ ਜਿਹੜੇ ਵੀ ਆਰਟਿਸਟ ਹੈ, ਕੋਈ ਖਿਡਾਰੀ ਹੈ, ਕੋਈ ਕ੍ਰਿਕਟ ਖੇਡਣਾ ਚਾਹੁੰਦਾ ਹੈ ਜਾਂ ਕੋਈ ਹੋਰ ਤਰੀਕੇ ਦਾ ਕੋਈ ਕਲਾਕਾਰ ਹੈ, ਉਹਨਾਂ ਸਾਰਿਆਂ ਨੂੰ ਸੱਦਾ ਦਿੱਤਾ ਗਿਆ ਕਿ ਨਸ਼ੇ ਦੇ ਖਿਲਾਫ ਆਪਣੇ ਆਪਣੇ ਤਰੀਕੇ ਨਾਲ ਆਪਣਾ ਕੋਈ ਪ੍ਰੋਗਰਾਮ ਪੇਸ਼ ਕਰ ਸਕਣ। ਤਾਂ ਇਸ ਇਵੈਂਟ ਦੇ ਵਿੱਚ ਉਹਨਾਂ ਨੂੰ ਸੱਦਾ ਦਿੱਤਾ ਗਿਆ ਸੀ। ਐਕਚੁਅਲੀ ਨਸ਼ਾ ਮੁਕਤ ਪੰਜਾਬ ਬਣਾਉਣ ਦੀ ਇੱਕ ਮੁਹਿੰਮ ਦੇ ਤਹਿਤ ਇਹ ਪ੍ਰੋਗਰਾਮ ਕਰਾਇਆ ਗਿਆ ਬਠਿੰਡਾ ਪੁਲਿਸ ਵੱਲੋਂ। ਬਹੁਤ ਵਧੀਆ ਉਪਰਾਲਾ ਹੈ। ਪੁਲਿਸ ਨੂੰ ਤੁਸੀਂ ਦੇਖਿਆ ਹੋਣਾ, ਨਸ਼ੇ ਦੇ ਖਿਲਾਫ ਸਖਤੀ ਨਾਲ ਪੇਸ਼ ਆਉਂਦੇ ਤਾਂ ਤੁਸੀਂ ਦੇਖਿਆ ਹੋਣਾ ਪੁਲਿਸ ਨੂੰ, ਪਰ ਇੱਕ ਇਹ ਅਲੱਗ ਤਰੀਕੇ ਦਾ ਇੱਕ ਉਪਰਾਲਾ ਕੀਤਾ ਗਿਆ ADGP ਬਠਿੰਡਾ ਸਾਹਿਬ ਤੇ ਐਸਐਸਪੀ ਬਠਿੰਡਾ ਸਾਹਿਬ ਨੇ ਇਹ ਬਹੁਤ ਵਧੀਆ ਉਪਰਾਲਾ ਕੀਤਾ। ਬਠਿੰਡਾ ਵਾਸੀ ਧੰਨਵਾਦੀ ਆ ਉਹਨਾਂ ਦੇ। ਤੇ ਐਸਐਸਪੀ ਸਾਹਿਬ ਫਿਲਹਾਲ ਜਿਹੜੇ ਪਲੇਅਰ ਆਏ ਆ, ਉਹਨਾਂ ਨੂੰ ਇਕੱਲੇ ਇਕੱਲੇ ਨੂੰ ਮਿਲ ਰਹੇ ਆ, ਇੰਟਰੋਡਕਸ਼ਨ ਕਰ ਰਹੇ ਆ। ਟੀਮਾਂ ਅਲੱਗ-ਅਲੱਗ ਆਈਆਂ ਹੋਈਆਂ ਨੇ ਕ੍ਰਿਕਟ ਖੇਡਣ ਦੇ ਲਈ, ਜਿਨ੍ਹਾਂ ਨੇ ਵੀ ਰਜਿਸਟ੍ਰੇਸ਼ਨ ਕਰਾਈ ਹੈ ਉੱਥੇ ਪਹੁੰਚੇ ਹੈ। ਤੇ ਐਸਐਸਪੀ ਸਾਹਿਬ ਬਕਾਇਦਾ ਇਕੱਲੇ ਇਕੱਲੇ ਨੂੰ ਜਾ ਕੇ ਉਹਨਾਂ ਦੇ ਟੀਮ ਦੇ ਜਿਹੜੇ ਟੀਮ ਲੀਡਰ ਨੇ ਜਾਂ ਕੈਪਟਨ ਹੈ, ਉਹਨਾਂ ਨੂੰ ਜਾ ਕੇ ਮਿਲ ਰਹੇ ਆ। ਬਹੁਤ ਹੀ ਇੱਕ ਮਿਲਣਸਾਰ ਨੇਕ ਇਨਸਾਨ ਹੈ ਬਠਿੰਡਾ ਦੇ ਐਸਐਸਪੀ ਮਿਸਟਰ ਦੀਪਕ ਪਾਰਖ ਜੀ। ਤਾਂ ਇੰਨਾ ਬਹੁਤ ਹੌਸਲਾ ਹੁੰਦਾ ਕਿ ਇੱਕ ਜ਼ਿਲ੍ਹੇ ਦਾ ਇੱਕ ਪੁਲਿਸ ਮੁਖੀ ਹੈ ਜਿਹੜਾ, ਉਹ ਹੌਸਲਾ ਅਫਜ਼ਾਈ ਕਰ ਰਿਹਾ ਨੌਜਵਾਨਾਂ ਦੀ। ਤੇ ਇੱਕ ਡਰਦੇ ਹੁੰਦੇ ਆ ਨੌਜਵਾਨ ਜਿਹੜੇ ਗਲਤ ਅਨਸਰ ਹੁੰਦੇ ਆ, ਪਰ ਜਿਹੜੇ ਤੁਸੀਂ ਦੇਖੋ ਇੱਕ ਪਲੇਅਰ ਜਿਹੜੇ ਇੱਥੇ ਆਏ ਹੈ ਰਜਿਸਟ੍ਰੇਸ਼ਨ ਕਰਾ ਕੇ, ਉਹਨਾਂ ਨੂੰ ਹੌਸਲਾ ਅਫਜ਼ਾਈ ਕਰ ਰਹੇ ਆ ਜ਼ਿਲ੍ਹਾ ਮੁਖੀ ਮਿਸਟਰ ਦੀਪਕ ਪਾਰਖ। ਤਾਂ ਨੌਜਵਾਨ ਵੀ ਖੁਸ਼ ਹੋ ਰਹੇ ਆ ਕਿਉਂਕਿ ਇਹਨਾਂ ਬੜਾ ਹੌਸਲਾ ਹੋ ਜਾਂਦਾ ਕਿ ਐਸਐਸਪੀ ਸਾਹਿਬ ਆ ਕੇ ਹੱਥ ਮਿਲਾ ਰਹੇ ਆ ਤੇ ਇੱਕ ਚੰਗੇ ਰਾਹ, ਚੰਗੀ ਸੇਧ ਦੇਣ ਦੀ ਇੱਕ ਕੋਸ਼ਿਸ਼ ਹੈ ਬਠਿੰਡਾ ਪੁਲਿਸ ਦੀ ਇਹ।
ਤਾਂ A D G P mister S P S Parmar ਸਾਹਿਬ ਪਹੁੰਚ ਗਏ ਨੇ। ਉਹਨਾਂ ਦਾ ਸਵਾਗਤ ਬੈਂਡ ਬਾਜਿਆਂ ਨਾਲ ਕੀਤਾ ਜਾ ਰਿਹਾ। ਸਟੇਜ ਵੱਲ ਨੂੰ ਜਾ ਰਹੇ ਨੇ ਤੇ ਸੰਬੋਧਨ ਕਰਨਗੇ ਸਟੇਜ 'ਤੇ ਜਾ ਕੇ। ਤਾਂ ਸਭ ਤੋਂ ਪਹਿਲਾਂ ਜਿਹੜੀ ਹੈ ਇੱਥੇ ਨੌਜਵਾਨ ਕ੍ਰਿਕਟ ਟੀਮਾਂ ਪਹੁੰਚੀਆਂ ਨੇ ਜਾਂ ਪੁਲਿਸ ਪਾਰਟੀ ਜਿੰਨੀ ਵੀ ਇੱਥੇ ਹੈਗੀਆਂ ਨੇ, ਉਹਨਾਂ ਦੀ ਵੀ ਖੁਦ ਹੀ ਆਪਣੀ ਟੀਮ ਹੈ ਪੁਲਿਸ ਦੀ। ਤਾਂ ਸਾਰਿਆਂ ਨੂੰ ਸ਼ਪਥ ਦਿਲਾਈ ਗਈ ਹੈ ਕਿ ਅਸੀਂ ਕੋਈ ਵੀ ਨਸ਼ਾ ਨਹੀਂ ਕਰਾਂਗੇ, ਨਸ਼ੇ ਤੋਂ ਦੂਰ ਰਹਾਂਗੇ। ਨਸ਼ਿਆਂ ਦੇ ਖਿਲਾਫ ਇਸ ਜੰਗ ਵਿੱਚ ਅਸੀਂ ਸਾਰੇ ਆਪਣਾ ਆਪਣਾ ਯੋਗਦਾਨ ਪਾਵਾਂਗੇ। ਤਾਂ ਸਟੇਜ ਤੋਂ ਜਿਹੜੀ ਹੈ ਐਸ ਐਸ ਪੀ ਸਾਹਿਬ ਬਠਿੰਡਾ ਮਿਸਟਰ ਦੀਪਕ ਪਾਰਿਖ ਤੇ ਐਸ ਪੀ ਐਸ ਪਰਮਾਰ ਸਾਹਿਬ A D G P Bathinda range ਸੰਬੋਧਨ ਕਰ ਰਹੇ ਹੈ। ਤਾਂ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿਣ ਦੀ ਸੇਧ ਦੇ ਰਿਹਾ। ਨਸ਼ਾ ਮੁਕਤ ਪੰਜਾਬ ਬਣੂਗਾ, ਫੇਰ ਹੀ ਸਾਡਾ ਪੰਜਾਬ ਤਰੱਕੀ ਕਰੂਗਾ। ਤਾਂ ਹੁਣ ਕ੍ਰਿਕਟ ਸ਼ੁਰੂ ਹੋ ਗਿਆ। ਇਸ ਤੋਂ ਬਾਅਦ ਤਾਂ ਰਸਮੀ ਤੌਰ 'ਤੇ ਪਹਿਲਾਂ ਸ਼ੁਰੂਆਤ ਇੱਕ ਉਦਘਾਟਨ ਦੇ ਤੌਰ 'ਤੇ ਪਹਿਲਾਂ ਐਸ ਐਸ ਪੀ ਸਾਹਿਬ ਤੇ A D G P Sahib mister S S P S P S Parmar ਜੀਆਂ ਨੇ ਖੇਡ ਦੀ ਸ਼ੁਰੂਆਤ ਕਰਕੇ ਕ੍ਰਿਕਟ ਬੈਟਿੰਗ ਤੇ ਬੋਲਿੰਗ ਕਰਕੇ ਇੱਕ ਸ਼ੁਰੂਆਤ ਕੀਤੀ। ਉਸ ਤੋਂ ਬਾਅਦ ਜਿਹੜੀਆਂ ਜਿਹੜੀਆਂ ਟੀਮਾਂ ਇੱਥੇ ਪਹੁੰਚੀਆਂ ਨੇ, ਉਹ ਇੱਥੇ ਖੇਡ ਰਹੀਆਂ ਇਸ ਗਰਾਊਂਡ 'ਤੇ। ਤੁਹਾਨੂੰ ਦੱਸ ਦਈਏ ਕਿ ਖੁੱਲ੍ਹਾ ਸੱਦਾ ਹੈ ਪੁਲਿਸ ਡਿਪਾਰਟਮੈਂਟ ਵੱਲੋਂ। ਇੱਥੇ ਜੇ ਦਰਸ਼ਕ ਦੇਖਣ ਆਉਣਾ ਚਾਹੁੰਦੇ ਹੈ, ਸ਼ਾਮ ਨੂੰ ਛੇ ਵਜੇ ਤੋਂ ਰਾਤ ਨੂੰ ਗਿਆਰਾਂ ਵਜੇ ਤੱਕ ਇੱਥੇ ਮੈਚ ਹੁੰਦੇ ਆ। ਤਿੰਨ ਦਿਨ ਇਹ ਮੈਚ ਚੱਲਣਗੇ। ਬਹੁਤਾਂ ਨੇ ਰਜਿਸਟ੍ਰੇਸ਼ਨ ਵੀ ਕਰਾਇਆ ਵਿੱਚ ਇੱਥੇ ਖੇਡਣ ਦੇ ਲਈ। ਤਾਂ ਜਿਹੜੇ ਨਹੀਂ ਖੇਡਣਾ ਚਾਹੁੰਦੇ, ਸਿਰਫ ਦੇਖਣਾ ਚਾਹੁੰਦੇ ਆ, ਕਿਉਂਕਿ ਇੱਕ ਨਵਾਂ ਉਪਰਾਲਾ ਹੈ, ਇਹਨਾਂ ਬੱਚਿਆਂ ਨੂੰ ਵੀ ਹੌਸਲਾ ਮਿਲੂਗਾ ਕਿ ਤਾਂ A D G P ਸਾਹਿਬ ਨੇ ਵੀ ਕਿਹਾ ਹੈ ਕਿ ਬੱਚਿਆਂ ਨੂੰ, ਜਿਹੜੇ ਨੌਜਵਾਨ ਆ, ਉਹਨਾਂ ਨੂੰ ਸਪੋਰਟਸ ਵੱਲ, ਖੇਡ ਵਾਲੇ ਪਾਸੇ ਲਾਈਏ ਤਾਂ ਕਿ ਉਹਨਾਂ ਦਾ ਮਨ ਵਿਹਲਾ ਨਾ ਰਹੇ, ਵਿਹਲੇ ਨਾ ਰਹਿਣ, ਕਿਉਂਕਿ ਵਿਹਲਾ ਮਨ ਕਹਿੰਦੇ ਆ ਕਿ ਸ਼ੈਤਾਨ ਦਾ ਘਰ ਹੁੰਦਾ। ਸੋ ਇਹਨਾਂ ਨੂੰ ਕਿਸੇ ਚੰਗੇ ਪਾਸ ਪਾਸੇ ਲਾਈਏ ਤਾਂ ਜੋ ਇਹ ਨਸ਼ਿਆਂ ਵੱਲ ਨਾ ਪੈਣ।
ਤਾਂ ਪੁਲਿਸ ਦਾ ਇਹੋ ਹੀ ਇਹੋ ਹੀ ਮੈਸੇਜ ਹੈ ਕਿ ਆਓ ਰਲ ਕੇ ਨਸ਼ਿਆਂ ਦਾ ਮੁਕਾਬਲਾ ਕਰੀਏ। ਇਹਨਾਂ ਲੋਕਾਂ ਨੂੰ, ਬੱਚਿਆਂ ਨੂੰ, ਜਿਹੜੇ ਮਿਡਲ ਏਜ ਵੀ ਬੰਦੇ ਨੇ, ਇਹਨਾਂ ਨੂੰ ਸਪੋਰਟਸ ਨਾਲ ਲਾਈਏ। ਇਹਨਾਂ ਦੀ ਜਿਹੜੀ ਐਨਰਜੀ ਹੈ ਉਹ ਪੋਜ਼ਿਟਿਵਲੀ ਯੂਟਿਲਾਈਜ਼ ਕਰੀਏ। ਇਹਨਾਂ ਨੂੰ ਵਿਹਲੇ ਨਾ ਰਹਿਣ ਦਈਏ ਤਾਂ ਕਿ ਇਹਨਾਂ ਦਾ ਜਿਹੜਾ ਧਿਆਨ ਹੈ ਉਹ ਗਲਤ ਚੀਜ਼ਾਂ ਵੱਲ ਨਾ ਜਾਵੇ, ਨਸ਼ੇ ਵੱਲ ਨਾ ਜਾਵੇ। ਸੋ ਇਸੇ ਕਰਕੇ ਪੁਲਿਸ ਔਰ ਲੋਕਾਂ ਦੀ ਭਾਗੀਦਾਰੀ ਨਾਲ ਅਸੀਂ ਇਹ ਸ਼ੁਰੂ ਕੀਤਾ ਹੈਗਾ ਤਾਂ ਕਿ ਸਾਰੇ ਲੋਕ ਆਉਣ, ਖੇਡਣ, ਇਹਨਾਂ ਦੀ ਆਦਤ ਬਣ ਜਾਏ, ਇਹਨਾਂ ਨੂੰ ਵੀਨ ਅਵੇ ਕਰ ਸਕੀਏ ਡਰੱਗਸ ਤੋਂ। ਇਹੋ ਹੀ ਮਹੱਤਵ ਹੈ, ਹੋਰ ਕੋਈ ਮਹੱਤਵ।
ਪਬਲਿਕ ਮੈਸੇਜ ਜਾਏਗਾ?
ਬਿਲਕੁਲ ਮੈਸੇਜ ਆਉਂਦਾ ਜੀ। ਜਿਸ ਤਰ੍ਹਾਂ ਬੱਚੇ ਨੂੰ ਘਰ ਵਾਲੇ ਸਮਝਾਉਂਦੇ ਨੇ, ਪੇਰੈਂਟਸ ਸਮਝਾਉਂਦੇ ਨੇ, ਰਿਸ਼ਤੇਦਾਰ ਸਮਝਾਉਂਦੇ ਨੇ ਵੀ ਡਰੱਗਸ ਵੱਲ ਨਹੀਂ ਜਾਣਾ, ਇਹੋ ਹੀ ਸਾਡੇ ਰਿਸ਼ਤੇਦਾਰ ਨੇ, ਇਹੀ ਸਾਡੇ ਭੈਣ ਭਰਾ ਨੇ। ਅਸੀਂ ਵੀ ਐਜ਼ ਜਿਹੜਾ ਸੁਸਾਇਟੀ ਦਾ ਅੰਗ ਹੋਣ ਕਰਕੇ, ਐਡਮਿਨਿਸਟ੍ਰੇਸ਼ਨ ਦਾ ਅੰਗ ਹੋਣ ਕਰਕੇ ਇਹ ਚਾਹੁੰਦੇ ਹਾਂ ਕਿ ਸਾਡਾ ਸਮਾਜ ਇਹਨਾਂ ਡਰੱਗਸ ਤੋਂ ਦੂਰ ਰਹੇ। ਜਿਹੜੇ ਪੇਰੈਂਟਸ ਐਫਰਟ ਕਰਦੇ ਨੇ, ਉਹੀ ਐਫਰਟ ਅਸੀਂ ਕਰਦੇ ਹਾਂ।
ਸਰ, ਇਸ ਤੋਂ ਹਟ ਕੇ ਕੀ ਉਪਰਾਲੇ ਕੀਤੇ ਨੇ ਪਿੰਡਾਂ 'ਚ ਲੋਕਾਂ ਤੋਂ ਮਿਲੋਗੇ, ਕਿਸ ਤਰ੍ਹਾਂ ਡਰੱਗਸ ਨੂੰ ਲੈ ਕੇ ਹੋਰ ਪੁਲਿਸ ਐਕਟਿਵ ਹੋਵੇ ਕਿ ਡਰੱਗਸ ਖਤਮ ਹੋਵੇ?
ਉਹ ਜਿੱਦਾਂ ਮੈਂ ਦੱਸਿਆ ਤੁਹਾਨੂੰ ਕਿ ਈਡੀਪੀ ਸਟ੍ਰੈਟਜੀ ਹੈਗੀ, ਇਨਫੋਰਸਮੈਂਟ ਲਈ ਸਾਡੇ ਆਫੀਸਰ ਘੁੰਮਦੇ ਨੇ, ਫੜਦੇ ਨੇ, ਅੰਦਰ ਦਿੰਦੇ ਨੇ। ਪ੍ਰੀਵੈਂਸ਼ਨ ਲਈ ਫਿਰ ਅਸੀਂ ਇਹਨਾਂ ਲੋਕਾਂ ਨੂੰ ਗਾਈਡ ਕਰਦੇ, ਜਿਸ ਤਰ੍ਹਾਂ ਹੁਣ ਗਾਈਡ ਕਰ ਰਹੇ ਹਾਂ। ਔਰ ਡੀ ਐਡਿਕਸ਼ਨ ਲਈ ਸਾਡੇ ਕੋਲ ਹਸਪੀਟਲ ਦੇ ਵਿੱਚ ਇਹਨਾਂ ਨੂੰ ਐਡਮਿਟ ਕਰਵਾਇਆ ਜਾਂਦਾ ਤਾਂ ਕਿ ਇਹਨਾਂ ਨੂੰ ਵੀਨ ਅਵੇ ਕੀਤਾ ਜਾ ਸਕੇ। ਅਗਲਾ ਨਵਾਂ ਡਰੱਗ ਐਡਿਕਟ ਬਣ ਨਾ ਦਈਏ, ਪੁਰਾਣਿਆਂ ਨੂੰ ਅਸੀਂ ਸਾਂਭ ਕੇ ਡੀ ਐਡਿਕਸ਼ਨ ਵੱਲ ਚੱਲੀਏ ਔਰ ਜਿਹੜਾ ਵੇਚਦਾ ਆ, ਇਨਫੋਰਸਮੈਂਟ ਕਰਕੇ ਉਹਨੂੰ ਫੜ ਕੇ ਅੰਦਰ ਦੇ ਦਈਏ। ਬਸ ਸਾਰਾ ਸਾਫ ਜਿਹੜਾ ਸਮਾਜ ਹੈ, ਉਹ ਸਾਫ਼ ਹੋ ਜਾਏਗਾ।
ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਸਾਡੇ ਮਾਨਯੋਗ A D G P sir ਦਾ ਇੱਥੇ ਆਏ ਤੇ ਅ, ਸਰ ਨੂੰ ਜੀ ਆਇਆਂ ਆਖਦਾ ਤੇ ਉਹਨਾਂ ਦਾ welcome ਕਰਦਾ। ਆਪਣੇ ਜਿਹੜੇ ਸਾਰੇ ਟੀਮ ਦੇ ਪਾਰਟਿਸਿਪੈਂਟਸ ਆਏ ਆ, ਸਾਡੇ ਅ, ਬਠਿੰਡਾ ਪੁਲਿਸ ਦੇ ਅ, ਮੁਲਾਜ਼ਮ ਤੇ ਆਪਣੇ ਪ੍ਰੈਸ ਦੇ ਜਿਹੜੇ ਭਰਾ ਹੈਗੇ, ਬਾਕੀ ਜਿਹੜੇ ਸ਼ਹਿਰ ਦੇ ਮੋਤਬਾਰ ਵਿਅਕਤੀ, ਆਪਣੇ ਕ੍ਰਿਕਟ ਕਲੱਬ ਦੇ ਨਾਲ ਸੰਬੰਧਿਤ ਜਿਹੜੇ ਆਪਣੇ ਹੈਗੇ ਸ਼ਹਿਰ ਦੇ ਮੋਤਬਾਰ ਵਿਅਕਤੀ, ਸਾਰੇ ਸੱਜਣਾਂ ਨੂੰ ਮੈਂ welcome ਕਰਦਾ। ਤੇ ਅੱਜ ਦਾ ਜਿਹੜਾ ਇਹ ਉਪਰਾਲਾ ਹੈਗਾ, ਇਹ ਇੱਕ ਐਂਟੀ ਡਰੱਗਸ ਜਿਹੜੀ ਆਪਣੀ ਕੈਂਪੇਨ ਚੱਲ ਰਹੀ ਹੈ, ਉਸ ਦੇ ਵਿੱਚ ਆਪਣੇ ਬਠਿੰਡਾ ਜ਼ਿਲ੍ਹੇ ਦੇ ਯੂਥ ਨੂੰ ਐਸੋਸੀਏਟ ਕਰਨ ਲਈ, ਸਿਰਫ ਯੂਥ ਨੂੰ ਨਹੀਂ, ਮਤਲਬ ਅਸੀਂ ਤਾਂ ਕਹਿੰਦੇ ਕਿ ਜਿਸ ਉਮਰ ਤੱਕ ਵੀ ਬੰਦਾ, ਕਿਉਂਕਿ ਅਸੀਂ ਇਹਨੂੰ ਓਪਨ ਰੱਖਿਆ ਆਲ ਏਜਸ ਲਈ, ਆਲ ਜੈਂਡਰਸ ਲਈ, ਕਿਉਂਕਿ ਅਸੀਂ ਸਮਝਦੇ ਕਿ ਜਿਹੜਾ ਵੀ ਬੰਦਾ ਖੇਡ ਦੇ ਨਾਲ ਜੁੜਿਆ ਹੈ, ਉਹ ਕਿਸੇ ਵੀ ਉਮਰ ਦਾ ਹੋਵੇ, ਭਾਵੇਂ ਉਹ ਯੂਥ ਹੀ ਹੈਗਾ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਤੁਸੀਂ ਇੰਨੇ ਵੱਡੇ ਸੰਖਿਆ ਦੇ ਵਿੱਚ ਆਏ। ਮੇਰੇ ਖਿਆਲ ਰਜਿਸਟ੍ਰੇਸ਼ਨ ਜਦੋਂ ਅਸੀਂ ਓਪਨ ਕੀਤਾ ਸੀਗਾ ਸਰ, ਤਾਂ ਸੌ ਤੋਂ ਵੀ ਵੱਧ ਟੀਮਾਂ ਨੇ ਅਪਲਾਈ ਕੀਤਾ, ਅ, ਤੇ ਉਸ ਤੋਂ ਬਾਅਦ ਸਾਨੂੰ ਡਰਾਅ ਕਰਕੇ ਉਹਦੇ ਵਿੱਚੋਂ ਸੋਲਾਂ ਟੀਮਾਂ ਸਿਲੈਕਟ ਕਰਨੀ ਪਈ। ਤੇ ਅੱਜ ਫਿਰ ਇਹ ਜਿਹੜਾ ਮੈਚ ਹੈ ਸਰ, ਅੱਜ ਆਪਾਂ ਸ਼ੁਰੂ ਕਰਕੇ ਇਨੌਗਰੇਸ਼ਨ ਕਰਕੇ ਗਾਂਹ ਚੱਲਾਂਗੇ। ਇਹਦੇ ਵਿੱਚ ਸਿਰਫ ਤੁਹਾਡੇ ਦੋ ਮਿੰਟ ਲੈਣਾ ਚਾਹੁੰਦਾ। ਜਿਹੜੀ ਇੰਪੋਰਟੈਂਟ ਗੱਲ ਹੈਗੀ ਹੈ ਕਿ ਨਸ਼ੇ ਦੇ ਖਿਲਾਫ ਤੇ ਕੰਮ ਚੱਲ ਹੀ ਰਿਹਾ ਸਾਡਾ। ਸਾਡੇ ਤੁਸੀਂ ਜਿਹੜੇ ਡੇਟਾ ਫਿਗਰਸ ਹੈਗੇ, ਅਖਬਾਰਾਂ 'ਚ ਆਉਂਦੇ ਰਹਿੰਦੇ, ਪ੍ਰੈਸ 'ਚ ਆਉਂਦੇ, ਅਸੀਂ ਵੀ ਪ੍ਰੈਸ ਕਾਨਫਰੰਸ ਕਰਕੇ ਦੱਸਦੇ ਰਹਿੰਦੇ ਹਾਂ। ਬਟ ਸਾਡੀ ਹੁਣ ਜਿਹੜੀ ਸਟ੍ਰੈਟਜੀ ਹੈਗੀ ਹੈ ਅ, ਸਾਡੀ ਪੰਜਾਬ ਪੁਲਿਸ ਦੀ, ਸਾਡੀ ਬਠਿੰਡਾ ਪੁਲਿਸ ਦੀ, ਸਾਡਾ ਇਹ ਮਕਸਦ ਹੈਗਾ ਤੋ ਕਿ ਅਸੀਂ ਲੋਕਾਂ ਕੋਲ ਜਾਈਏ, ਤੁਹਾਡੇ ਵਾਰਡਾਂ ਦੇ ਵਿੱਚ ਆਈਏ, ਤੁਹਾਡੇ ਮੁਹੱਲਿਆਂ ਦੇ ਵਿੱਚ ਆਈਏ, ਤੁਹਾਡੇ ਪਿੰਡਾਂ ਦੇ ਵਿੱਚ ਆ ਕੇ ਤੁਹਾਡੇ ਪੰਚਾਇਤ ਮੈਂਬਰਾਂ ਨੂੰ, ਸਰਪੰਚਾਂ ਨੂੰ ਮਿਲ ਕੇ, ਕਾਉਂਸਲਰਾਂ ਨੂੰ ਮਿਲ ਕੇ, ਆਮ ਲੋਕਾਂ ਨੂੰ ਮਿਲ ਕੇ ਉਹਨਾਂ ਨੂੰ ਪੁੱਛੀਏ ਕਿ ਵੀ ਤੁਹਾਡੇ ਇਲਾਕੇ ਦੇ ਵਿੱਚ ਸਭ ਤੋਂ ਜ਼ਿਆਦਾ ਮਾੜੇ ਬੰਦੇ ਜਿਹੜੇ ਹੈਗੇ, ਡਰੱਗ ਸੈਲਰਸ ਕੌਣ ਹੈਗੇ ਆ, ਜਿਹੜੇ ਡਰੱਗ ਪੈਡਲਰਸ ਹੈਗੇ, ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕਰਨਾ ਚਾਹੁੰਦੇ ਹਾਂ, ਉਹਦੇ ਵਿੱਚ ਤੁਹਾਡੀ ਹੈਲਪ ਲੈਣਾ ਚਾਹੁੰਦੇ ਹਾਂ।
ਤੇ ਦੂਜਾ, ਸਾਨੂੰ ਸਰਕਾਰ ਵੱਲੋਂ, ਸੀਐਮ ਸਾਹਿਬ ਵੱਲੋਂ, ਡੀਜੀਪੀ ਸਾਹਿਬ ਵੱਲੋਂ, ਏਡੀਜੀ ਸਾਹਿਬ ਵੱਲੋਂ ਸਖਤ ਹਿਦਾਇਤਾਂ ਹੈਗੀ ਹੈ ਕਿ ਜਿਹੜਾ ਕੋਈ ਨਸ਼ੇ ਦਾ ਜਿਹੜਾ ਨ- ਨ- ਨਸ਼ੇ ਦਾ ਵਿਕਟਿਮ ਜਿਹੜਾ ਹੈਗਾ, ਜਿਹੜਾ ਕਿ ਨਸ਼ਾ ਕਰਨ ਦਾ ਆਦੀ ਹੋ ਗਿਆ ਹੈ, ਉਹਨੂੰ ਤੇ ਨਸ਼ਾ ਸਮਗਲਰ ਦੇ ਵਿੱਚ ਡਿਸਟਿੰਕਸ਼ਨ ਅਸੀਂ ਕਰੀਏ ਤੇ ਜਿਹੜੇ ਨਸ਼ਾ ਸਮਗਲਰ ਹੈਗੇ, ਜਿਹੜਾ ਨਸ਼ਾ ਵੇਚ ਕੇ ਆਪਣੇ ਬੱਚਿਆਂ ਨੂੰ ਖਰਾਬ ਕਰ ਰਹੇ, ਉਹਨਾਂ ਤੇ ਅਸੀਂ ਐਕਸ਼ਨ ਲਵਾਂਗੇ। ਤੇ ਅਸੀਂ ਤੁਹਾਡੇ ਤੁਹਾਡੇ ਤੇ ਤੁਹਾਡੇ ਨਾਲ ਆ ਕੇ ਤੁਹਾਡੇ ਘਰੇ ਆਵਾਂਗੇ, ਤੁਹਾਡੇ ਪਿੰਡਾਂ 'ਚ, ਤੁਹਾਡੇ ਮੁਹੱਲਿਆਂ 'ਚ ਆਵਾਂਗੇ ਤੇ ਉਹਨੂੰ ਉਹਦੇ ਵਿੱਚ ਸਾਡੀ ਜਿਹੜੀ ਹੈਗੀ ਇਸ ਮੁਹਿੰਮ ਦੇ ਵਿੱਚ ਸਾਡੇ ਨਾਲ ਜੁੜੋ, ਸਾਨੂੰ ਇਨਫੋਰਮੇਸ਼ਨ ਵਗੈਰਾ ਦਿਓ। ਅ, ਜਿਹੜੇ ਆਪਣੇ ਸਭ ਤੋਂ ਅਜੀਜ਼ ਇਨਸਾਨ ਨੂੰ ਆਪਣਾ ਬੱਚਾ ਹੀ ਹੁੰਦਾ ਹੈ। ਆਪਾਂ ਸਾਰੇ ਦਿਨ ਭਰ ਇਹੀ ਕਰਦੇ ਹਾਂ, ਮਾਤਾ ਪਿਤਾ ਆਪਣਾ ਪੇਟ ਕਾਟ ਕੇ ਆਪ ਭੁੱਖੇ ਰਹਿ ਕੇ ਵੀ ਆਪਣੇ ਬੱਚੇ ਨੂੰ ਖਵਾਉਂਦੇ ਹੈ, ਬੱਚੇ ਦੀ ਐਜੂਕੇਸ਼ਨ ਤੇ ਲੋਨ ਚੱਕ ਚੱਕ ਕੇ ਬੱਚੇ ਨੂੰ ਬਾਹਰ ਭੇਜਣ ਲਈ, ਉਹਨੂੰ ਵਧੀਆ ਸਕੂਲ 'ਚ ਪੜ੍ਹਾਉਣ ਲਈ, ਵਧੀਆ ਕਾਲਜ 'ਚ ਪੜ੍ਹਾਉਣ ਲਈ ਆਪਾਂ ਕਰਦੇ ਹਾਂ। ਇਸੇ ਤਰੀਕੇ ਨਾਲ ਜਿਹੜੇ ਆਪਣੇ ਭਰਾ ਭੈਣ ਹੁੰਦੇ ਆ, ਉਹਨਾਂ ਲਈ ਆਪਾਂ ਮਤਲਬ ਜਾਨ ਦੇਣ ਨੂੰ ਵੀ ਤਿਆਰ ਹੁੰਦੇ ਹਾਂ। ਜਦੋਂ ਆਪਾਂ ਬਾਕੀ ਸਾਰੀ ਚੀਜ਼ਾਂ ਦੇ ਵਿੱਚ ਨਾਰਮਲ ਲਾਈਫ 'ਚ ਕਰ ਸਕਦੇ ਹਾਂ, ਤੇ ਇਹ ਜਿਹੜੀ ਡਰੱਗਸ ਦੀ ਲੜਾਈ ਹੈ, ਇਹਦੇ ਵਿੱਚ ਵੀ ਆਪਾਂ ਨੂੰ ਇਹੀ ਕਰਨਾ ਪੈਣਾ ਹੈ। ਜੇ ਅੱਜ ਆਪਣਾ ਬੱਚਾ ਸਫਰ ਕਰ ਰਿਹਾ ਹੈ, ਆਪਣਾ ਭਰਾ, ਆਪਣਾ ਭੈਣ ਸਫਰ ਕਰ ਰਿਹਾ ਹੈ, ਤੇ ਆਪਾਂ ਨੂੰ ਚਾਹੀਦਾ ਹੈ ਕਿ ਆਪਾਂ ਜਾਨ ਦੀ ਬਾਜ਼ੀ ਲਗਾ ਦਈਏ ਇਸ ਮੁਹਿੰਮ ਦੇ ਵਿੱਚ, ਪੁਲਿਸ ਦੇ ਨਾਲ ਜੁੜੀਏ, ਪ੍ਰਸ਼ਾਸਨ ਦੇ ਨਾਲ ਜੁੜੀਏ, ਕਿਉਂਕਿ ਅਸੀਂ ਤਾਂ ਡਿਟਰਮਿਨ ਹੋ ਚੁੱਕੇ ਹਾਂ। ਅਸੀਂ ਤਾਂ ਜਦੋਂ ਤੱਕ ਇਹ ਲੜਾਈ ਖਤਮ ਨਹੀਂ ਹੁੰਦੀ, ਨਸ਼ਾ ਮੁਕਤ ਪੰਜਾਬ ਨਹੀਂ ਹੁੰਦਾ, ਅਸੀਂ ਇਹ ਲੜਾਈ ਲੜਦੇ ਰਵਾਂਗੇ। ਤੇ ਮੈਂ ਇਹ ਉਮੀਦ ਕਰਦਾ ਹਾਂ ਕਿ ਤੁਸੀਂ ਸਾਈਡ ਤੇ ਬਹਿ ਕੇ ਵੇਖਣ ਦੀ ਬਜਾਏ ਸਾਡੇ ਨਾਲ ਜੁੜੋਗੇ ਤੇ ਸਾਡੀ ਇਸ ਮੁਹਿੰਮ ਨੂੰ ਜ਼ਰੂਰ ਸਫਲ ਬਣਾਓਗੇ ਜੀ। ਜੈ ਹਿੰਦ, thank you.